ਬਜ ਕੀ ਨਾਮ ਆ ਤੁਹਾਡਾ ਮੇਰਾ ਨਾਮ ਬਲਵੀਰ ਸਿੰਘ ਹਿਸਾਬ ਕਾ ਸਰਪੰਚ ਪਿੰਡ ਗੱਟੀ ਰਾਂਜੋਗ ਜੀ ਸਰਪੰਚ ਸਾਹਿਬ ਕੀ ਸਮੱਸਿਆ ਆ ਰਹੀ ਹੈ ਸਮੱਸਿਆ ਹੁਣ ਪਾਣੀ ਆਇਆ ਸੀਗਾ ਫਸਲਾਂ ਤਬਾਹ ਹੋ ਚੁੱਕੇ ਨੇ ਤੇ ਹੁਣ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੀ ਆ ਮੱਛੀਆਂ ਮੁੱਛੇ ਮਾਰੇ ਨੇ ਜਾਨਵਰ ਮਰੇ ਨੇ ਉਹਦੇ ਕਰਕੇ ਸਮੈਲ ਬਹੁਤ ਆ ਰਹੀ ਜੀ ਤੇ ਬਿਮਾਰੀ ਫੈਲਣ ਦਾ ਡਰ ਹੈ ਜੀ ਸਾਨੂੰ ਮੱਛਰ ਬਹੁਤ ਹੋ ਰਿਹਾ ਜੀ ਤੇ ਪਰੇਸ਼ਾਨੀਆਂ ਜਿਹੜੀਆਂ ਪਰੇਸ਼ਾਨੀਆਂ ਹੁਣ ਸਾਰੀਆਂ ਜੀ ਸਾਰਾ ਫਸਲ ਤਬਾਹ ਹੋ ਗਿਆ ਕੋਈ ਲੈਣਾ ਦੇਣਾ ਸਭ ਬੰਦ ਹੋ ਗਿਆ ਜੀ ਚਾਰੋਂ ਬਰ ਸਭ ਠੱਪੇ ਜੀ ਦੇ ਆੜੀ ਮਿਹਨਤ ਮਜ਼ਦੂਰੀ ਲੋਕ ਕਰਨ ਵਾਲੇ ਸਾਡੇ ਲੋਕ ਨੇ ਕਿਲਾ ਕਿਲਾ ਦੋ ਦੋ ਕਿਲੇ ਜਮੀਨਾਂ ਨੇ ਹੁਣ ਸਾਰਾ ਕੰਮ ਕਰ ਇੱਕ ਵਾਰ ਠੱਪ ਹੋ ਚੁੱਕਾ ਹੈ ਫਸਲਾਂ ਦਾ ਫਸਲਾਂ ਵੀ ਤਬਾਹ ਹੋ ਗਏ ਨਾ ਕੋਈ ਪਸ਼ੂ ਦਾ ਚਾਰਾ ਰਹਿ ਗਿਆ ਘਟੂ ਘਟ ਦੋ ਤਿੰਨ ਮਹੀਨੇ ਜਾਨੀ ਕਿ ਜ਼ਮੀਨ ਇਦਾਂ ਹੀ ਰਹਿਣੀ ਤੇ ਕੋਈ ਕਾਰੋਬਾਰ ਨਹੀਂ ਚੱਲਣਾ ਖੇਤਾਂ ਦੇ ਵੀ ਕੋਈ ਕੰਮ ਕਰ ਨਹੀਂ ਚੱਲਣਾ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਸੀ ਉਹਨਾਂ ਦਾ ਵੀ ਕੰਮ ਕਾਰੇ ਕਰੀ ਬਿਲਕੁਲ ਠੱਪ ਹੋ ਚੁੱਕਾ ਹੈ ਕਿੰਨੀ ਕ ਹਰ ਨੇ ਮਾਰ ਮਾਰੀ ਹੈ ਇਸ ਵਾਰ ਹਰ ਨੇ ਪ੍ਰੋਪਰ ਇਹ ਸਾਰੇ 11 ਦੀ 11 ਪੰਚਾਇਤਾਂ ਪ੍ਰਭਾਵਿਤ ਹੋਈਆਂ ਨੇ ਸਾਡਾ ਪੂਰਾ 100% ਏਰੀਆ ਜ ਗੱਟੀ ਰਾਜੋ ਕੋ ਤਾਂ ਖਰਾਬ ਹੋ ਚੁੱਕੇ ਫਸਲਾਂ ਤਬਾਹ ਹੋ ਚੁੱਕੇ ਨੇ ਜੀ ਕੋਈ ਝੋਨਾ ਸੀਗਾ ਕੋਈ ਆਪਣੇ ਸਬਜ਼ੀਆਂ ਬੀਜੀਆਂ ਸੀ ਮਰਚ ਸੀ ਅਰਬੀ ਸੀ ਸਭ ਖਰਾਬ ਹੋ ਚੁੱਕਾ ਜੀ ਤੇ ਇਹ ਮੱਛੀਆਂ ਨੂੰ ਲੈ ਕੇ ਪ੍ਰਸ਼ਾਸਨ ਨਾਲ ਉਹਨਾਂ ਦੀ ਕੀ ਗੱਲਬਾਤ ਹੋਈ ਕਿ ਪ੍ਰਸ਼ਾਸਨ ਨਾਲ ਕੱਲ ਦੀ ਮੱਛੇ ਮਰਨੇ ਸ਼ੁਰੂ ਹੋਏ ਤਾਂ ਅੱਜ ਬਹੁਤ ਜ਼ਿਆਦਾ ਸਮੈਲ ਆ ਰਹੀ ਸੀਗੀ ਬਾਕੀ ਉਹਨਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਉਹਨਾਂ ਨੂੰ ਦੱਸਦੇ ਵੀ ਆਪਸਾਂ ਨੂੰ ਪ੍ਰੋਬਲਮ ਆ ਰਹੀ ਏ ਇਸ ਦਾ ਕੀ ਹੱਲ ਹੋ ਸਕਦਾ ਅਗਰ ਅਗਰ ਨਾ ਧਿਆਨ ਦਿੱਤਾ ਗਿਆ ਤਾਂ ਬਿਮਾਰੀ ਫੈਲ ਸਕਦੀ ਹੈ ਨਾ ਧਿਆਨ ਦਿੱਤਾ ਗਿਆ ਤਾਂ ਬਿਮਾਰੀਆਂ ਦਾ ਫੈਲਣੀਆਂ ਫੈਲਣੀਆਂ ਸਮੈਲ ਦੇ ਨਾਲ ਅੱਖਾਂ ਦੀ ਇਨਫੈਕਸ਼ਨ ਹੋ ਰਹੀ ਜੀ ਕਈ ਲੋਕਾਂ ਨੂੰ ਖਾਰਸ਼ ਹੋ ਰਹੀ ਜੀ ਤੇ ਕਾਫੀ ਬਿਮਾਰੀਆਂ ਖਾਂਸੀ ਜ਼ੁਕਾਮ ਗਲਾ ਖਰਾਬ ਸਮੈਲ ਨਾਲ ਬਹੁਤ ਬੁਰੇ ਹਾਲ ਹੋ ਰਹੇ ਨੇ ਕੀ ਨਾਮ ਕੀ ਦੋ ਮੇਰਾ ਨਾਮ ਤਾਰਾ ਸਿੰਘ ਸਰਪੰਚ ਨਵੀਂ ਗੱਟੀ ਜਾਦੂ ਦੇ ਸਰਪੰਚ ਸਾਹਿਬ ਕੀ ਪਰੇਸ਼ਾਨੀ ਆ ਰਹੀ ਹੈ ਪਰੇਸ਼ਨ ਜੀ ਦਾ ਹੋ ਰਾਇਆ ਸੀ ਹਰ ਦੇ ਨਾਲ ਸਾਡੇ ਫਸਲ ਸਾਰੀ ਤਬਾਹ ਹੋ ਗਈ ਹੈ ਜੀ। ਪਸ਼ੂਆਂ ਦਾ ਚਾਰਾ ਵੀ ਖਤਮ ਹੋ ਰਿਹਾ ਹੈ ਜੀ। ਇਹ ਤਾਂ ਪਾਣੀ ਦੇ ਤਾਰ ਨੂੰ ਮੱਛੀਆਂ ਮਰ ਰਹੀਆਂ ਹੈ ਜੀ। ਇਹਨਾਂ ਸਿਲਰਨਾਂ ਨਾਲ ਹੋ ਰਹੀਆਂ ਵੀ ਫਸਲ ਸੜੀ ਹੈ ਜੀ। ਇਹਨਾਂ ਹੱਲ ਹੋਣਾ ਚਾਹੀਦਾ ਕਿ ਇੱਕ ਜੀ ਤੁਹਾਡੇ ਸਾਡੇ ਦਾ ਬਹੁਤ ਨੁਕਸਾਨ ਹੋ ਗਿਆ ਜੀ। ਕੋਈ ਲੱਛਣ ਗੱਲਬਾਤ ਹੋਈ ਹੈ ਇਹਨਾਂ ਮਰਦੀ ਹੋਏ ਮੱਛੀਆਂ ਦੇ ਨਾਲ। ਛਾਸ ਨਹੀਂ ਮਰੀਆਂ ਕੱਲ ਆ ਜੀ। ਹੈ? ਕੱਲ ਮਰੀਆਂ ਨਹੀਂ ਹੋਣ ਕਿ ਕਰਾਂ ਗੱਲ ਜੀ ਉਹਨਾਂ ਨੂੰ। ਇਹਨਾਂ ਦਾ ਤੇ ਹੱਲ ਹੋਏ ਤਾਂ ਵਧੀਆ ਜੀ। ਠੀਕ ਹੈ।